ਮਨਕਿਆਨੀ ਪਾਸ ਕਰ ਲਿਆ, ਹੋ ਗਿਆ ਫਿੱਟ ਕੰਮ। ਆ ਮੰਦਿਰ ਆ ਉੱਤੇ, ਇੱਥੇ ਬੜੀ ਮੰਨਤ।
ਦੋਸਤਾਂ ਨਾਲ ਪਹਾੜਾਂ 'ਚ ਪਹੁੰਚੇ Binnu Dhillon ਆਪਣੀ ਫਿਲਮ ਦੀ ਸਕਸੈਸ ਨੂੰ ਕਰ ਰਹੇ ਨੇ ਇੰਜੋਏ।
ਲਓ ਜੀ, ਮਨਕਿਆਨੀ ਪਾਸ ਸਾਰਿਆਂ ਨੇ ਸਰ ਕਰ ਲਿਆ ਜੀ, ਚੜ੍ਹਦੀਆਂ ਕਲਾ।
Binnu Dhillon ਦੀ ਅਦਾਕਾਰੀ ਦੇ ਤਾਂ ਸਾਰੇ ਹੀ ਫੈਨ ਨੇ। ਉਹਨਾਂ ਨੇ ਆਪਣੀ ਕਾਮੇਡੀ ਦੇ ਨਾਲ ਸਾਰੇ ਦਰਸ਼ਕਾਂ ਦਾ ਦਿਲ ਜਿੱਤਿਆ ਹੈ। ਰੀਸੈਂਟ ਰਿਲੀਜ਼ ਹੋਈ ਫਿਲਮ ਕੈਰੀ ਔਨ ਜੱਟਾ ਥ੍ਰੀ ਦੇ ਵਿੱਚ ਬਾਕਮਾਲ ਅਦਾਕਾਰੀ ਦੇ ਨਾਲ Binnu Dhillon ਨੇ ਪ੍ਰੂਫ ਕਰ ਦਿੱਤਾ ਕਿ ਪੰਜਾਬੀ ਇੰਡਸਟਰੀ ਦੇ ਟੌਪ ਆਰਟਿਸਟ ਦੇ ਵਿੱਚ ਉਹ ਇੱਕ ਨੇ। ਲੇਕਿਨ ਇਹਨੇ ਦਿਨੀ ਆਪਣੇ ਸਕਸੈਸ ਨੂੰ ਇੰਜੋਏ ਕਰਦੇ ਹੋਏ ਉਹ ਆਪਣੇ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਪਹੁੰਚੇ ਤੇ ਜਿੱਥੇ ਪਹੁੰਚ ਕੇ ਉਹਨਾਂ ਨੇ ਛੁੱਟੀਆਂ ਦਾ ਆਨੰਦ ਮਾਣਿਆ। ਇੰਨਾ ਹੀ ਨਹੀਂ, ਆਪਣੇ ਇਸ ਛੁੱਟੀਆਂ ਦੇ ਦੌਰਾਨ ਜੋ ਇੰਜੋਏ ਕਰ ਰਹੇ ਆਪਣੇ ਫਰੈਂਡਸ ਦੇ ਨਾਲ, ਵੀਡੀਓਜ਼ ਨੂੰ ਸੋਸ਼ਲ ਮੀਡੀਆ ਤੇ ਫੈਨਸ ਨਾਲ ਵੀ ਸ਼ੇਅਰ ਕੀਤਾ ਹੈ ਤੇ ਫੈਨਸ ਉਹਨਾਂ ਦੀ ਇਹਨਾਂ ਵੀਡੀਓਜ਼ ਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ। ਤੁਸੀਂ ਵੀ ਇਹਨਾਂ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ Binnu Dhillon ਆਪਣੇ ਦੋਸਤਾਂ ਦੇ ਨਾਲ ਟਰੈਕਿੰਗ ਕਰਦੇ ਹੋਏ ਨਜ਼ਰ ਆਏ। ਤੁਸੀਂ ਵੀ ਦੇਖੋ ਇਹ ਵੀਡੀਓ।
ਮਨਕਿਆਨੀ ਪਾਸ ਕਰ ਲਿਆ, ਹੋ ਗਿਆ ਫਿੱਟ ਕੰਮ। ਆ ਮੰਦਿਰ ਆ ਉੱਤੇ, ਇੱਥੇ ਬੜੀ ਮੰਨਤ ਮੰਗਦੇ ਆ ਲੋਕ, ਬੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਉਹ ਸੈਵਨ ਸੈਵਨ ਲੇਕਸ ਹੈ ਜੀ ਇੱਥੇ।
ਸਾਹਮਣੇ ਲਾਸਟ ਤੇ ਲਮਡਲ ਹੈ।
ਅੱਛਾ।
ਲਮਡਲ, ਹਾਂਜੀ, ਉਹ ਜੋ ਜੋ ਪੈ ਰਿਹਾ ਨਾ ਪਾਣੀ ਦੇ ਉੱਪਰ ਜਾ ਕੇ ਬਹੁਤ ਵੱਡੀ ਝੀਲ ਹੈ ਡਿਸਟ੍ਰਿਕਟ ਕਾਂਗੜਾ ਦੇ।
ਹਾਂ ਹਾਂ ਅੱਛਾ, ਝੀਲ ਹੈ ਉਧਰ।
ਹਾਂਜੀ, ਬਹੁਤ ਵੱਡੀ ਝੀਲ ਹੈ।
ਆ ਸੈਵਨ ਲੇਕਸ ਨੇ ਜੀ ਇੱਧਰ, ਜੇ ਚੰਬੇ ਵੱਲ ਨੂੰ ਜਾਣਾ ਹੋਵੇ ਹਨਾ।
ਹਾਂਜੀ ਹਾਂਜੀ।
ਚੰਬਾ ਸੱਤ ਦਿਨਾਂ ਦਾ ਟਰੈਕ ਹੈ ਜੀ ਇਹ, ਹਾਈਕਿੰਗ ਹੈ ਸੱਤ ਦਿਨਾਂ ਦੀ, ਜੇ ਚੰਬੇ ਵੱਲ ਜਾਣਾ ਹੋਵੇ ਤਾਂ।
ਹਾਂਜੀ।
ਨਜ਼ਾਰਾ ਆ ਗਿਆ। ਪਿੱਛੇ ਟੀਮ ਪਿੱਛੇ ਹੈ ਜੀ, ਹਮੇਸ਼ਾ ਹੀ ਤਰ੍ਹਾਂ ਆਪਾਂ ਜੇਤੂ ਕਰਾਰ। ਠੀਕ ਰਿਹਾ ਮੇਰਾ ਸਟੈਮਿਨਾ? ਠੀਕ ਰਿਹਾ?
बढ़िया सर, बढ़िया बढ़िया।
ਕਮਲੇਸ਼ ਭਾਈ, ਕਮਲੇਸ਼ ਭਾਈ ਗਾਈਡ ਨੇ ਸਾਡੇ ਕਰੇਰੀ ਤੋਂ ਹਮੇਸ਼ਾ ਹੀ। ਮੈਂ ਹੁਣ ਤਿੰਨ- ਤੀਜੀ ਵਾਰੀ ਕਰ ਰਿਹਾ। ਕਰੇਰੀ ਤੱਕ ਤਾਂ ਆਉਂਦੇ ਸੀਗੇ, ਪਰ ਮਨਕਿਆਨੀ ਪਾਸ ਪਹਿਲੀ ਵਾਰੀ ਕੀਤਾ ਸੀ। ਬੱਦਲਾਂ ਦੇ ਉੱਤੇ ਆ ਬਾਈ ਅਸੀਂ, ਨਜ਼ਾਰਾ ਆ ਗਿਆ।
हम्म।
ਫਿੱਟ ਆ ਕੰਮ?
फिट है सर, बयालीस सौ पचास मीटर हाइट पे हैं अभी हम।
Very good. हाँ, कितने कितनी हाइट पे?
बयालीस सौ पचास।
बयालीस सौ पचास ਮੀਟਰ, ਉਹ ਵਾਹ, Very good.
हम्म।
ਇੱਧਰ ਬੰਦੇ ਆਪਣੇ, ਆ ਜਾਓ ਆ ਜਾਓ, ਪਹੁੰਚ ਗਏ ਪਹੁੰਚ ਗਏ। ਚੜ੍ਹਦੀਆਂ ਕਲਾ, ਪਰ ਬੜਾ ਸਵਾਦ ਆਉਂਦਾ ਜਦੋਂ ਇੱਕ ਵਾਰੀ ਤੁਸੀਂ ਇਹ ਕਰਦੇ ਹੋ। ਪਰ ਜੇ ਜ਼ੋਰ ਅਜ਼ਮਾਈ ਕਰਨੀ ਹੋਵੇ ਨਾ, ਜਿੰਮ ਜਾਂਦੇ ਆ ਜਾਂ ਹੋਰ ਜਿਹੜੇ ਪਾਸੇ ਜਾਂਦੇ ਹੋ ਤੁਸੀਂ, ਜਦੋਂ ਪਤਾ ਲੱਗਦਾ ਵੀ ਕਾਰਡੀਓ ਜਿਹੜਾ ਕਰਦਾ ਜਾਂ ਤੁਹਾਡੇ 'ਚ ਲੱਗਦਾ ਵੀ ਪਾਵਰ ਪੂਰੀ ਆ, ਵੀ ਤੁਸੀਂ ਬਹੁਤ ਹਾਈਕਿੰਗ ਕਰ ਲੈਂਦੇ ਹੋ, ਭੱਜ ਲੈਂਦੇ ਹੋ, ਨੱਠ ਲੈਂਦੇ ਹੋ, ਜਿਮਿੰਗ ਕਰ ਲੈਂਦੇ ਹੋ, ਤਾਂ ਮਨਕਿਆਨੀ ਪਾਸ ਆ ਕੇ ਇੱਕ ਵਾਰੀ ਆਪਣੇ ਆਪ ਨੂੰ ਚੈੱਕ ਜ਼ਰੂਰ ਕਰੋ ਵੀ ਆਪਾਂ ਕਿੱਥੇ ਖੜੇ ਆ। ਉਹ ਆਉਂਦੇ ਬੰਦੇ ਆਪਣੇ। ਮਨਕਿਆਨੀ ਪਾਸ ਜ਼ਰੂਰ ਆਓ ਇੱਕ ਵਾਰੀ। God bless you all.